ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੇਸਣ ਦਾ ਸੁਪਰ ਸੌਫਟ ਪੂੜਾ ਜਾਂ ਫਿਰ ਚੀਲਾ ਵੀ ਕਹਿ ਸਕਦੇ ਹਾਂ। ਉਹਦੇ ਲਈ ਸਬਜ਼ੀਆਂ ਲੈ ਲਵਾਂਗੇ, ਇੱਕ ਟਮਾਟਰ, ਇੱਕ ਪਿਆਜ਼, ਹਰੀਆਂ ਮਿਰਚਾਂ ਤੇ ਥੋੜਾ ਜਿਹਾ ਧਨੀਆ, ਸਵਾਦ ਅਨੁਸਾਰ ਨੂਣ, ਮਿਰਚ, ਹਲਦੀ ਤੇ ਚਿਲੀ ਫਲੇਕਸ, ਔਰਗੈਨੋ, ਅੱਧੀ ਕੌਲੀ ਦੁੱਧ ਦੀ ਪਾਵਾਂਗੇ। ਸਾਰੀਆਂ ਚੀਜ਼ਾਂ ਮਿਕਸ ਕਰ ਦੇਵਾਂਗੇ। ਸਬਜ਼ੀਆਂ ਜਿਹੜੀਆਂ ਉਹ ਵੀ ਐਡ ਕਰ ਦੇਵਾਂਗੇ। ਸ਼ਿਮਲਾ ਮਿਰਚ, ਗਾਜਰ, ਤੁਸੀਂ ਕੋਈ ਵੀ ਸਬਜ਼ੀ ਹੋਰ ਸੀਜ਼ਨਲ ਐਡ ਕਰ ਸਕਦੇ ਹੋ ਤੇ ਬਿਲਕੁਲ ਮੁਲਾਇਮ ਘੋਲ ਬਣਾ ਲੈਣਾ ਹੈ ਸਬਜ਼ੀਆਂ ਐਡ ਕਰਨ ਤੋਂ ਪਹਿਲਾਂ, ਤਾਂ ਕਿ ਗੱਠਾਂ ਨਾ ਪੈਣ। ਹੁਣ ਇਹਦੇ ਵਿੱਚ ਅੱਧੀ ਤੋਂ ਥੋੜੀ ਜਿਹੀ ਘੱਟ ਕੌਲੀ ਆਪਾਂ ਪਾਣੀ ਦੀ ਪਾਈ ਹੈ ਤੇ ਇੱਕ ਚਮਚ ਦੇਸੀ ਘਿਓ ਦਾ ਪਾਇਆ। ਸਾਰੇ ਬੈਟਰ ਨੂੰ ਮਿਕਸ ਕਰ ਲਵਾਂਗੇ। ਦੂਜੀ ਸਾਈਡ ਤੇ ਤਵਾ ਲਵਾਂਗੇ, ਆਪਾਂ ਲੋਹੇ ਦੇ ਤਵੇ ਤੇ ਬਣਾ ਰਹੇ ਹਾਂ। ਇਹਦੇ ਤੇ ਚੰਗੀ ਤਰ੍ਹਾਂ ਆਪਾਂ ਘੀ ਆ ਉਹ ਲਗਾ ਲਵਾਂਗੇ। ਗਰਮ ਕਰਨ ਤੋਂ ਬਾਅਦ ਲੋ ਮੀਡੀਅਮ ਫਲੇਮ ਤੇ ਆਪਾਂ ਪੂੜਾ ਹੈ ਜਿਹੜਾ ਉਹ ਪਕਾ ਲਵਾਂਗੇ ਦੋਨੋਂ ਸਾਈਡਾਂ ਤੋਂ। ਇਸ ਤਰ੍ਹਾਂ ਕੜਛੀ ਦੀ ਹੈਲਪ ਦੇ ਨਾਲ ਪਤਲਾ ਜਿਹਾ ਆਪਾਂ ਬੈਟਰ ਜਿਹੜਾ ਫੈਲਾ ਦੇਵਾਂਗੇ ਤੇ ਹੁਣ ਉੱਪਰ ਵੀ ਘੀ ਲਗਾ ਦੇਵਾਂਗੇ ਤੇ ਪੂੜੇ ਨੂੰ ਆ ਜਿਹੜਾ ਪਲਟ ਲਵਾਂਗੇ। ਦੋਨੋਂ ਸਾਈਡਾਂ ਤੋਂ ਪੂੜਾ ਸੇਕ ਲਵਾਂਗੇ। ਟੇਸਟੀ ਪੂੜੇ ਆਪਣੇ ਬਣ ਕੇ ਤਿਆਰ ਨੇ।